ਤੇ ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਵੇਰ ਦੇ ਸੱਤ ਵਜੇ ਚੱਲੇ ਆ ਤੇ ਕਰੋ ਬਟਾਲਾ ਮੰਡੀ ਦਾ ਮਾਹੌਲ ਚੈੱਕ। ਤੇ ਮਹਿੰਦਰਾ ਹੀ ਮਹਿੰਦਰਾ ਹੋਇਆ ਪਿਆ ਸਾਰੇ ਬੰਨੇ। ਤੇ ਇੱਧਰ ਆਪਣਾ ਵੀ ਮਹਿੰਦਰਾ ਵਾ। ਸਵੇਰੇ ਸਾਢੇ ਤਿੰਨ, ਪੌਣੇ ਚਾਰ ਤੁਰੇ ਆ ਤੇ ਸਾਢੇ ਚਾਰ ਇੱਥੇ ਆ ਗਏ ਆ ਬਟਾਲੇ। ਤੇ ਆਪਣਾ ਪਹਿਲਾ ਦੂਜਾ ਨੰਬਰ ਵਾ। ਜੋਬਨ ਵੀ ਨਾਲ, ਦੋ ਟਰਾਲੀਆਂ ਦਾਣੇ ਲੈ ਕੇ ਆਏ ਆ। ਟਰਾਲੀਆਂ ਕਾਹਦੀਆਂ, ਅੱਧੀਆਂ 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 ਟਰਾਲੀਆਂ ਅੱਧੀਆਂ ਹੀ। ਤੇ ਇਹ ਆਪਣੇ ਇੱਕ ਕਿੱਲਾ ਤੇ ਛੇ ਕਨਾਲਾਂ ਦੇ ਦਾਣੇ ਆ, ਸਤਾਰਾਂ ਅਠਾਰਾਂ ਲੈ ਕੇ ਆਏ ਆ। ਪੱਖਾ ਲੱਗ ਗਿਆ ਆਪਣੀ ਢੇਰੀ ਨੂੰ ਤੇ ਸਿਆਲ ਕਮਿਸ਼ਨ ਏਜੰਟ ਛੱਬੀ ਨੰਬਰ ਤੇ ਪਹੁੰਚ ਗਏ ਆ। ਤੇ ਆਪਣੀ ਢੇਰੀ ਨੂੰ ਪੱਖਾ ਲੱਗਣ ਡਿਆ। ਇੱਧਰ ਕਰੋ ਚੈੱਕ, ਦਾਣੇ ਤੁਹਾਨੂੰ ਵਿਖਾਉਣੇ ਆ, ਨਿਰਾ ਸੋਨਾ ਹੀ ਆ। ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਐਦਾਂ ਦੇ ਵੀਡੀਓ ਲੈ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਿਹਾ ਕਰਾਂਗੇ। ਤੇ ਪੇਜ ਨੂੰ ਕਰ ਰਹੇ ਹੋ ਫੋਲੋ। ਤੇ ਕਰੋ ਮੰਡੀ ਦਾ ਮਾਹੌਲ ਚੈੱਕ। ਤੇ ਦਾਣੇ ਤੇ ਦਾਣਾ ਤੇ ਟਰੈਕਟਰ ਤੇ ਟਰੈਕਟਰ ਚੜਿਆ ਪਿਆ, ਟਰਾਲੀ ਤੇ ਟਰਾਲੀ ਚੜੀ ਪਈ ਆ ਤੇ ਮਹਿੰਦਰੇ ਤੇ ਮਹਿੰਦਰਾ ਇੱਧਰ ਹੋਇਆ ਪਿਆ ਵਾ। ਤੇ ਇੱਧਰ ਬਟਾਲਾ ਮੰਡੀ ਦਾ ਮਾਹੌਲ ਚੈੱਕ ਕਰੋ ਤੇ ਬਹੁਤ ਵੱਡੀ ਮੰਡੀ ਆ। ਤੇ ਆਪਣੀ ਪਹਿਲੀ ਢੇਰੀ ਤੋਂ, ਪਹਿਲੇ ਨੰਬਰ ਤੋਂ ਪਹਿਲੋਂ ਇੱਕ ਢੇਰੀ ਪਹਿਲੋਂ ਆਈ ਆ, ਉਹਦੀ ਪਰਮਲ ਵਾ ਤੇ ਬਾਸਮਤੀਆਂ ਆਪਣੀਆਂ ਦੋਵੇਂ ਢੇਰੀਆਂ। ਤੇ ਜੋਬਨ ਦੀ ਢੇਰੀ ਨੂੰ ਪੱਖਾ ਲੱਗ ਗਿਆ ਵਾ। ਤੇ ਆ ਦੇ ਟਾਈਮ ਨਾਲ ਗਏ ਆ, ਪੱਖਾ ਵੀ ਲੱਗ ਚੱਲਿਆ। ਹੋਰ ਅੱਧੇ ਆ ਪੰਦਰਾਂ ਵੀਹ ਮਿੰਟ ਚ ਪੱਖਾ ਲੱਗ ਜਾਣਾ ਵਾ। ਬਸ ਹੁਣ ਬੋਲੀ ਆਉਣ ਤੇ ਡਿਪੈਂਡ ਕਰਦਾ ਵੀ ਦਸ ਵਜੇ, ਗਿਆਰਾਂ ਵਜੇ ਆਉਂਦੀ, ਬਾਰਾਂ ਵਜੇ ਆਉਂਦੀ ਆ ਤੇ ਇੱਕ ਵਜੇ ਆਉਂਦੀ ਆ। ਬੋਲੀ ਆਉਣ ਦੀ ਗੱਲ ਆ। ਤੇ ਆ ਤੇ ਟਾਈਮ ਨਾਲ ਗਏ ਆ ਤੇ ਜਿੰਨੇ ਕੁ ਦਾਣੇ ਆ, ਪੰਦਰਾਂ ਮਿੰਟਾਂ ਮਿੰਟਾਂ 'ਚ ਢੇਰੀ ਤੁਲ ਜਾਣੀ ਆ। ਤੇ ਹੁਣ ਆਪਣਾ ਰਹਿ ਗਿਆ ਕੱਲੀ ਇੱਕ ਕਿੱਲਾ ਬਾਸਮਤੀ ਹੱਥ ਦੀ ਝਾੜ ਗਿਆਰਾਂ ਇੱਕੀ, ਉਹ ਰਹਿ ਗਈ ਆ। ਤੇ ਇਹਦਾ ਕੱਲ ਰੇਟ ਲੱਗਾ ਪੈਂਤੀ ਸੌ, ਪੈਂਤੀ, ਸਾਢੇ ਪੈਂਤੀ ਸੌ, ਪੈਂਤੀ ਸੌ ਸੱਤਰ ਤੱਕ ਰੇਟ ਗਿਆ। ਛੱਤੀ ਸੌ ਹੱਥ ਦੀ ਦਾ, ਸੈਂਤੀ ਸੌ ਹੱਥ ਦੀ ਝਾਮ ਜਿਹੜੀ ਆ ਤੇ ਕੰਪੈਨ ਦੀ ਜਿਹੜੀ ਉਹ ਪੈਂਤੀ ਸੌ, ਸੌ ਦੋ ਸੌ ਦਾ ਫਰਕ ਵਾ। ਤੇ ਵੇਖੋ ਹੁਣ ਅੱਜ ਸਾਡਾ ਕੀ ਲੱਗਦਾ ਵਾ। ਤੇ ਇੱਧਰ ਦਾਣੇ ਵਿਖਾਉਣੇ ਤੁਹਾਨੂੰ, ਲੇਬਰ ਲਾਉਣ ਡਈ ਪੱਖਾ। ਸੱਤ ਵੱਜ ਗਏ ਤੇ ਕਰੋ ਦਾਣੇ ਚੈੱਕ, ਐ ਸੋਨਾ ਦਾਣੇ ਚਮਕਣ ਡੇ ਪੂਰੇ। ਤੇ ਦਾਣੇ ਤੇ ਬਹੁਤ ਵਧੀਆ ਵਾ, ਪਰ ਝਾੜ ਦਸ ਬਾਰਾਂ ਕੁਇੰਟਲ ਹੀ ਮੇਰੇ ਹਿਸਾਬ ਦਾ ਕਿੱਲੇ ਦਾ ਆਉਣਾ ਵਾ। ਤੇ ਬਾਕੀ ਜੋ ਕਰੇ ਕਰਤਾਰ, ਜੋ ਕਿਸਮਤ ਚ ਉਹ ਮਿਲਣਾ ਵਾ, ਤੇ ਕੋਈ ਟੈਨਸ਼ਨ ਨਹੀਂ। ਪਰ ਵੈਸੇ ਦੱਸਣ ਦੇ, ਗੱਲ ਕਰਨ ਦੇ ਵੀ ਝਾੜ ਇੰਨਾ ਹੀ ਆ, ਪਰਮਲਾਂ ਦੇ ਵੀ ਝਾੜ ਘਟ ਗਿਆ ਐਰਕਾਂ। ਤੇ ਗਿਆਰਾਂ ਇੱਕੀ ਦੇ ਅੱਗੇ ਵੈਸੇ ਘੱਟ ਨਿਕਲਦੀ ਹੁੰਦੀ ਤੇ ਹੁਣ ਸਗੋਂ ਹੀ ਪਰ ਬਾਸਮਤੀਆਂ ਦਾ ਵੈਸੇ ਸਗੋਂ ਹੀ ਘਟ ਗਏ ਝਾੜ। ਤੇ ਬਾਕੀ ਉਹ ਵੀ ਵੀਰ ਹੈ ਹੀ ਆ ਜਿਨ੍ਹਾਂ ਦਾ ਕੱਖ ਵੀ ਨਹੀਂ, ਪਾਣੀ ਹੜ੍ਹ ਆਉਣ ਕਰਕੇ ਜਿਹੜਾ ਸਭ ਕੁਝ ਡੁੱਬ ਗਿਆ। ਤੇ ਇਸ ਕਰਕੇ ਤੇ ਕਰੋ ਸੱਜਰੀ ਸਵੇਰ ਚੈੱਕ ਮੰਡੀ ਦੀ ਬਟਾਲੇ ਦੀ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਬਹੁਤ ਲੋੜ ਆ ਸਪੋਰਟ ਦੀ ਤੁਹਾਡੀ ਦੀ। ਤੇ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੇ ਆਹ ਢੇਰੀ ਨੂੰ ਲੱਗ ਗਿਆ ਪੱਖਾ ਤੇ ਆਪਣੀ ਨੂੰ ਵੀ ਲੱਗ ਚੱਲਿਆ। ਧੰਨਵਾਦ ਜੀ।